ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ, ਇਹ ਆਪਣਾ ਆ ਗਿਆ ਆਫਿਸ ਤੇ ਅੱਜ ਸੰਡੇ ਹੈ ਤੇ ਟਾਈਮ ਅੱਜ ਲਗਭਗ ਬਾਰਾਂ ਵੱਜ ਚੁੱਕੇ ਆ। ਤੇ ਅੱਜ ਥੋੜਾ ਮੈਂ ਚਲੋ ਮੇਨਟੇਨੈਂਸ ਕਰਕੇ ਆਫਿਸ ਦਾ ਤੇ ਆਫਿਸ ਨੂੰ ਥੋੜਾ ਸਾਫ ਸਫਾਈ ਕਰ ਦਈਏ। ਅੱਜ ਆਪਾਂ ਆਫਿਸ ਤੇ ਆ ਗਏ ਹਾਂ। ਇਹ ਆਪਣਾ ਆਫਿਸ ਆ ਵੀਰ, ਪਿੱਛੇ ਦਿਖ ਰਿਹਾ ਤੁਹਾਨੂੰ D T D C courier service. ਤੇ ਆਹ ਸਾਡੀ ਨਾਲ ਮਾਰਕੀਟ ਹੈ ਜੀ ਛੋਟੀ ਜੀ। ਆਹ ਮੇਨ ਰੋਡ ਹੈ ਜੀ ਜਿਹੜੀ ਸ਼ਹਿਰ ਨੂੰ ਜਾਂਦੀ ਹੈ। ਠੀਕ ਹੈ ਜੀ, ਚਲੋ ਵੀਰ ਜੀ ਆਪਾਂ ਫਿਰ ਆਫਿਸ ਖੋਲੀਏ। ਤੇ ਲਓ ਜੀ ਵੀਰ ਜੀ, ਆਹ ਆਪਣਾ ਆਫਿਸ ਹੈ ਤੇ ਆਹ ਆਫਿਸ ਆਪਾਂ ਓਪਨ ਕਰ ਲਿਆ ਅੱਜ। ਤੇ ਆਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਮੇਰਾ ਆਫਿਸ। ਆਹ ਮੇਰਾ ਆਫਿਸ ਹੈ ਜੀ, ਫਰਿੱਜ ਲੱਗਿਆ, ਵੱਡੀ ਚੇਅਰ ਲੱਗੀ ਹੈ, ਆਹ ਆਪਣਾ ਕਾਊਂਟਰ ਹੈ। ਠੀਕ ਹੈ ਜੀ। ਤੇ ਆਹ ਸਾਡਾ ਏਸੀ ਲੱਗਿਆ ਜੀ ਅੰਦਰ। ਇਹਨੂੰ ਦੇ ਮਤਲਬ ਡੇਲੀ ਡੇਲੀ ਖਿੱਚ ਕੇ ਬਾਹਰ ਤੇ ਡੇਲੀ ਖਿੱਚ ਕੇ ਅੰਦਰ ਕਰਨਾ ਪੈਂਦਾ, ਨਹੀਂ ਤਾਂ ਏਸੀ ਸਾਡਾ ਤੁਹਾਨੂੰ ਪਤਾ ਹੀ ਹੈ। ਤੇ ਆਹ ਸਾਡਾ ਅੰਦਰ ਡੈਕੋਰੇਟ ਹੋਇਆ ਹੋਇਆ ਆਫਿਸ। ਠੀਕ ਹੈ ਵੀਰ ਜੀ, ਤੇ ਅੱਗੇ ਅੱਗੇ ਤੁਹਾਨੂੰ ਸਫਾਈ ਕਰਕੇ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਲੋ ਵੀਰ ਜੀ, ਸਫਾਈ ਵਗੈਰਾ ਗਈ ਹੋ ਤੇ ਆਪਾਂ ਆਪਦੀ ਆਫਿਸ ਚੇਅਰ ਤੇ ਹੋ ਗਏ ਵਿਰਾਜਮਾਨ। ਠੀਕ ਹੈ ਜੀ। ਤੇ ਹੁਣ ਆਪਾਂ ਆਪਣੇ ਰੱਬ ਨੂੰ ਲਈਏ ਧਿਆ, ਪਰਮਾਤਮਾ ਦਾ ਲਈਏ ਨਾਮ ਤੇ ਹਵਾ ਨੂੰ ਕਰ ਦਈਏ ਸ਼ੁੱਧ, ਤਾਂ ਕਿ ਪਰਮਾਤਮਾ ਪ੍ਰਸੰਨ ਹੋਵੇ ਤੇ ਕਰਮ ਤੇ ਮਿਹਰ ਐਂ ਬਣਾਈ ਰੱਖੇ। ਤੇ ਇਹ ਮਿੱਤਰੋ ਬਲੌਗ ਬਣਾਉਣ ਦਾ ਜਿਹੜਾ ਮੇਰਾ ਮਕਸਦ ਹੈ, ਇਹ ਮੈਂ ਤਾਂ ਬਣਾ ਰਿਹਾ, ਕਈ ਯਾਰ ਭਰਾ ਮਿੱਤਰ ਜਿਹੜੇ ਉਹ ਕਈ ਵਾਰੀ ਪੁੱਛਦੇ ਆ ਕਿ ਪੈਨਸ਼ਨ ਆ ਕੇ ਕੀ ਕੰਮ ਕਰਨਾ ਤੇ ਕੰਮ ਕਿਵੇਂ ਹੈ। ਉਹ ਤਾਂ ਹਰੇਕ ਬੰਦੇ ਨੂੰ ਹੁੰਦਾ ਯਾਰ, ਜਦੋਂ ਨੌਕਰੀ ਛੱਡ ਕੇ ਜਾਵਾਂਗੇ ਤੇ ਕੀ ਕੰਮ ਕਰਾਂਗੇ ਜਾ ਕੇ। ਤੇ ਮੇਰਾ ਕਹਿਣਾ ਇਹ ਹੈ ਕਿ ਮਿੱਤਰੋ ਟੈਨਸ਼ਨ ਨਾ ਲਓ ਦੋਸਤੋ, ਜਦੋਂ ਬੰਦਾ ਆ ਜਾਂਦਾ ਨਾ ਛੱਡ ਕੇ, ਸੌ ਰਾਹ ਬਣ ਜਾਂਦੇ ਨਹੀਂ, ਬੰਦੇ ਦੇ ਮਨ 'ਚ ਸੌ ਵਿਚਾਰ ਆਉਂਦੇ ਆ ਵੀ ਆਹ ਕੰਮ, ਆਹ ਕੰਮ, ਆਹ ਕੰਮ ਤੇ ਆਹ ਕੰਮ। ਤੇ ਬਾਕੀ ਕਿਰਪਾ ਕਰਦਾ ਮਾਲਕ, ਆਪਣੇ ਆਪ ਰਾਹ ਵਿਖਾਉਂਦਾ। ਕਿੰਨੇ ਕੰਮ ਬੰਦੇ ਨੂੰ ਸੁਝਦੇ ਜਾਂਦੇ ਹੌਲੀ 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 ਹੌਲੀ। ਯਾਰਾਂ ਮਿੱਤਰਾਂ 'ਚ ਬਹਿੰਦਾ, ਜਿਹੜੇ ਲੋਕ ਕੰਮ ਕਰਦੇ ਆ, ਨਾਲ ਦੇ ਯਾਰ ਮਿੱਤਰ ਸਲਾਹ ਦੇ ਦਿੰਦੇ, ਆਹ ਕਰ ਲਾ, ਆਹ ਕਰ ਲਾ। ਪਰ ਮੇਰੀ ਸਲਾਹ ਇਹ ਹੈ ਭਰਾਵੋ ਕਿ ਘਰੇ ਆ ਕੇ ਸਾਲ ਭਰ, ਸਾਲ ਭਰ ਘਰੇ ਆ ਕੇ ਟੈਨਸ਼ਨ ਨਹੀਂ ਲੈਣੀ। ਆਰਾਮ ਨਾਲ ਬਿਸਤਰਾ ਫੜ ਲਓ, ਬੱਚਿਆਂ ਨਾਲ ਘੁੰਮੋ, ਜਵਾਕਾਂ ਨੂੰ ਘੁਮਾਓ, ਉਹਨਾਂ ਨਾਲ ਟਾਈਮ ਸਪੈਂਡ ਕਰੋ। ਜਿਹੜੇ ਇੰਨੇ ਸਾਲ ਦੂਰ ਰਹੇ ਆ, ਬੱਚਿਆਂ ਨੂੰ ਖੂਬ ਘੁਮਾਓ ਫਿਰਾਓ, ਮਸਤੀ ਕਰੋ, ਸਾਲ ਭਰ ਮਾਈਂਡ ਰਿਲੈਕਸ ਕਰੋ।
ਜਦੋਂ ਜੋ ਮਾਈਂਡ ਰਿਲੈਕਸ, ਫਿਰ ਕੰਮ ਬਾਰੇ ਸੋਚੋ, ਠੀਕ ਹੈ ਜੀ। ਤੇ ਕੰਮ ਬਾਰੇ ਇਹ ਸੋਚਣਾ ਕਿ ਜਿਹਦੇ ਚ ਪੈਸਾ ਨਾ ਬਾਹਲਾ ਲਾਈਏ, ਦਿਮਾਗ ਲਾਈਏ। ਪੈਸਾ ਰੱਖੋ ਸੇਵ, ਹਲਕੇ ਫੁਲਕੇ ਪੈਸੇ ਨਾਲ ਕੰਮ ਸ਼ੁਰੂ ਕਰੋ, ਠੀਕ ਹੈ। ਤੇ ਕੰਮ ਚੱਲੂ ਚੱਲੂ ਯਾਰ, ਇਹੋ ਜਿਹਾ ਕੰਮ ਨਹੀਂ ਜਿਹੜਾ ਨਹੀਂ ਚੱਲਦਾ, ਕੰਮ ਸਾਰੇ ਚਲਾਈ ਜਾਂਦੇ, ਕੰਮ ਚਲਾਉਣਾ ਚਾਹੀਦਾ, ਠੀਕ ਹੈ ਨਾ। ਤੇ ਬਸ ਦੋ ਮਿੰਟ ਵੀਰ ਜੀ, ਆਪਾਂ ਮਾੜਾ ਰੱਬ ਨੂੰ ਧਿਆ ਲਈਏ। ਹਾਂ ਵੀ ਦੋਸਤੋ, ਤੇ ਮਾਲਕ ਨੂੰ ਲਿਆ ਧਿਆ, ਤੇ ਬਾਕੀ ਮਾਲਕ ਨਾਲ ਹੋਵੇ, ਯਾਰ ਦੋਸਤ ਨਾਲ ਹੋਣ, ਬਾਕੀ ਥੋੜ੍ਹਾ ਦਿਮਾਗ ਲਾਓ ਤੇ ਕੰਮ ਮਾਲਕ ਦੀ ਦਇਆ ਨਾਲ ਜਾਂਦਾ ਉਡਾਰੀਆਂ ਮਾਰਦਾ, ਠੀਕ ਹੈ ਵੀਰ। ਤੇ ਬਾਕੀ ਸਾਰਾ ਵਧੀਆ ਚੱਲ ਰਿਹਾ। ਕੰਮ ਇਕੱਲੇ ਨੇ ਸ਼ੁਰੂ ਕੀਤਾ ਸੀ ਆ ਕੇ, ਤੇ ਹੁਣ ਅੱਗੇ ਬੰਦੇ ਰੱਖਣੇ, ਹੁਣ ਬੰਦਿਆਂ ਦੀ ਲੋੜ ਹੈ, ਕੰਮ ਵੱਧ ਗਿਆ। ਇਕੱਲੇ ਦੇ ਹਿਸਾਬ 'ਚ ਕਰਨਾ ਥੋੜ੍ਹਾ ਜਿਹਾ ਔਖਾ ਹੈ, ਸਾਰੇ ਕੰਮ ਆਪ ਹੁੰਦੇ ਨੇ, ਹੁਣ ਬੰਦੇ ਰੱਖਣੇ ਨੇ। ਤੇ thank you ਹੈ ਉਸ ਮਾਲਕ ਦਾ, ਉਸ ਪਰਵਰਦੀਗਾਰ ਦਾ, ਉਸ ਯੂਨੀਵਰਸ ਦਾ, ਜਿਹਨੇ ਇੰਨੀ ਓਪਰਚੁਨਿਟੀ ਦਿੱਤੀ, ਕੰਮ ਦਿੱਤਾ, ਪੈਸਾ ਦਿੱਤਾ। ਤੇ ਹੁਣ ਤੁਹਾਨੂੰ ਆਪਣੇ ਆਫਿਸ ਬਾਰੇ ਥੋੜ੍ਹਾ ਦਿਖਾਉਣਾ ਮੈਂ ਕਿ ਤੇ ਆਹ ਆਪਣਾ ਦੋਸਤ ਇੱਕ ਆਪਾਂ ਨੂੰ ਸਲਾਹ ਦੇ ਗਿਆ ਸੀਗਾ ਕਿ ਜਿਹੜੇ ਆਹ ਚੀਜ਼ ਹੈ, ਮੈਂ ਤੁਹਾਨੂੰ ਮੈਂ ਦਿਖਾ ਰਿਹਾ, ਇਹ ਕੁਬੇਰ ਕਹਿੰਦੇ, ਕੁਬੇਰ। ਇਹ 'ਚ ਇੱਕ ਕੀ ਆ, ਟੋਰਟੋਇਜ਼, ਤੇ ਆਹ ਇੱਕ ਨਾਲ ਸਟੀਲ ਦੀ ਕਟੋਰੀ ਆ ਉਹਦੇ ਨਾਲ ਹੀ, ਆਹ ਸੌਰੀ ਕੱਚ ਦੀ। ਤੇ ਕਹਿੰਦੇ ਆ ਇਹਨੂੰ ਆਪਣੇ ਕੰਮ ਬਿਜ਼ਨਸ ਕਾਊਂਟਰ ਤੇ ਰੱਖਣਾ ਚਾਹੀਦਾ। ਤੇ ਯਾਰ ਮਿੱਤਰ ਨੇ ਕਿਹਾ ਤਾਂ ਆਪਾਂ ਵੀ ਰੱਖਤਾ ਯਾਰ। ਤੇ ਇਹ 'ਚ ਪਾਣੀ ਵੀ ਪਾਉਣਾ ਪੈਂਦਾ, ਹੁਣ ਮੈਂ ਪਾਣੀ ਪਾਉਣ ਲੱਗਿਆ ਧੋ ਧਾ ਕੇ। ਤੇ ਜਿਹੜਾ ਇਹਦਾ ਮੂੰਹ ਹੈ, ਉਹ ਕਹਿੰਦੇ ਚੜ੍ਹਦੀ ਦਿਸ਼ਾ ਵੱਲ ਨਹੀਂ ਰੱਖਣਾ ਚਾਹੀਦਾ, ਵੀ ਇਹਦੀ ਦਿਸ਼ਾ ਕੁਬੇਰ ਦੀ ਉਹ ਮੰਨੀ ਜਾਂਦੀ ਹੈ। ਚਲੋ ਕਿਸੇ ਯਾਰ ਭਰਾ ਨੇ ਸਲਾਹ ਦਿੱਤੀ ਹੈ ਤੇ ਜ਼ਰੂਰ ਕੰਮ ਦੀ ਹੈ, ਐਵੇਂ ਕਹਿ ਦਈਏ ਚੰਗਾ ਵੀ ਲੱਗਦਾ, ਕੋਈ ਇੱਜ਼ਤ ਮਾਨ ਨਾਲ ਕਹਿ ਕੇ ਗਿਆ ਤੇ ਆਪਾਂ ਲਿਆਂਦਾ ਰੱਖ ਲਿਆ। ਚਲੋ ਕੁਬੇਰ ਜੀ ਕਿਰਪਾ ਕਰਨਗੇ। ਠੀਕ ਹੈ ਦੋਸਤੋ, ਤੇ ਹੁਣ ਲਾਈਟ ਥੋੜ੍ਹੀ ਗਈ ਹੋਈ ਹੈ, ਲਾਈਟ ਆਉਣ ਵਾਲੀ ਹੈ, ਇੰਨੇ ਤੱਕ ਆਪਾਂ ਹੋਰ ਕੰਮ ਕਾਰ ਕਰ ਲਈਏ ਥੋੜ੍ਹਾ। ਸਵੇਰੇ ਸਵੇਰੇ ਆਏ ਆ, ਗਾਹਕਾਂ ਨੂੰ ਫੋਨ ਫਾਨ ਮਾਰ ਲਈਏ ਤੇ ਉਹਨਾਂ ਦੇ ਜਿਹੜੇ ਪਾਰਸਲ ਪੂਰਸਲ ਹੁਣ ਡਿਲੀਵਰ ਕਰ ਦਈਏ, ਆਹੀ ਕੰਮ ਹੈ। ਤੇ ਜਿਹੜੀ ਬੁਕਿੰਗ ਆਊ ਬੁਕਿੰਗ ਕਰ ਦਾਂਗੇ। ਵੈਸੇ ਤਾਂ ਸੰਡੇ ਅੱਜ, ਸੰਡੇ ਨੂੰ ਇੰਨਾ ਹੁੰਦਾ ਨਹੀਂ, ਸੰਡੇ ਨੂੰ ਛੁੱਟੀ ਮਨਾਈ ਜਾਂਦੀ ਹੈ। ਤੇ ਆਹ ਪਿੱਛੇ ਤੁਹਾਨੂੰ ਆਫਿਸ ਦਿਖਾ ਦਈਏ ਆਪਣਾ। ਤੇ ਆਹ ਆਪਣੇ ਆਫਿਸ ਦਾ ਜਿਹੜਾ ਪਿੱਛੇ ਇੱਕ ਰੂਮ ਹੈ ਵੀਰ ਜੀ, ਜਿਹਦੇ 'ਚ ਬੈੱਡ ਲੱਗਿਆ, ਅਸੀਂ ਬੈੱਡ ਦਿਖਾ ਦਿੰਦੇ ਹਾਂ। ਆਹ ਬੈੱਡ ਹੈ ਇੱਕ ਆਪਣਾ, ਜੇ ਕੋਈ ਯਾਰ ਭਰਾ ਮਿੱਤਰ ਆ ਜੇ, ਕਦੇ ਰੈਸਟ ਕਰਨਾ ਪੈ ਜੇ, ਤਾਂ ਆਹ ਬੈੱਡ ਲੱਗਿਆ ਪਿੱਛੇ। ਤੇ ਬਾਕੀ ਹੋਰ ਜਿਵੇਂ ਆਲਤੂ ਦਾ ਅੜੰਗ ਫੜੰਗ ਕੋਈ ਸਮਾਨ ਪਿੱਛੇ ਰੱਖਣਾ ਪੈ ਜਾਂਦਾ, ਤੇ ਆਹ ਛੋਟਾ ਜਿਹਾ ਰੂਮ ਆ ਆਪਣਾ, ਠੀਕ ਹੈ ਜੀ। ਤੇ ਆਹ ਪਿੱਛੇ ਸਮਾਨ ਰੱਖਿਆ ਹੋਇਆ ਫਾਲਤੂ ਦੀ ਪੈਕਿੰਗ ਪੁਕਿੰਗ ਦਾ। ਆਹ ਇੱਕ ਪਾਰਟੀਸ਼ਨ ਜਿਹਾ ਵਿਚਾਰਾ ਕੀਤਾ ਸੀ, ਤੇ ਆਹ ਦਰਵਾਜ਼ਾ ਲੱਗਿਆ, ਇਹ ਦਰਵਾਜ਼ਾ ਆਪਾਂ ਬੰਦ ਕਰ ਦਾਂਗੇ। ਆਹ ਰੂਮ ਸੈਪਰੇਟ ਹੋ ਜਾਣਾ, ਆਫਿਸ ਅੱਗੇ ਅਲੱਗ ਹੋ ਜਾਣਾ ਤੇ ਇੱਥੇ ਆਹ ਰੂਮ ਹੋ ਜਾਣਾ। ਠੀਕ ਹੈ ਵੀ ਪਿੱਛੇ ਯਾਰ ਮਿੱਤਰ ਭਰਾ ਬਹਿ ਸਕਦੇ ਆ, ਕੋਈ ਘਰੇਲੂ ਆ ਜੇ, ਕੋਈ ਕੋਈ ਗੈਸਟ ਆ ਜੇ, ਉਸ ਵਾਸਤੇ। ਠੀਕ ਹੈ ਦੋਸਤੋ, ਤੇ ਅੱਗੇ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਆਪਾਂ ਆਪਣੇ ਆਫਿਸ 'ਚ ਐਂਟਰ ਹੋ ਜਾਂਦੇ ਹਾਂ। ਠੀਕ ਹੈ ਦੋਸਤੋ, ਫਿਰ ਮਿਲਦੇ ਹਾਂ, ਅਗਲੀ ਗੱਲਬਾਤ ਕਰਾਂਗੇ, ਦੁਬਾਰਾ ਦੱਸਾਂਗੇ ਆਪਦੇ ਕੰਮ ਬਾਰੇ ਹੋਰ। ਤੇ ਤੁਸੀਂ ਵੀ ਸ਼ੇਅਰ ਕਰਿਓ ਆਪਦਾ ਕੰਮ, ਕੀ ਕੰਮ ਕਰ ਰਹੇ ਹੋ, ਕਿਵੇਂ ਚੱਲ ਰਿਹਾ, ਤੇ ਕੋਈ ਸਲਾਹ ਵੀ ਦਿਓ, ਅਸੀਂ ਆਪਦੇ ਕੰਮ ਨੂੰ ਹੋਰ ਵਧਾ ਸਕੀਏ। ਠੀਕ ਹੈ, ਇੰਤਜ਼ਾਰ ਕਰਾਂਗੇ ਤੁਹਾਡੀ ਸਲਾਹ ਦਾ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਖੁਸ਼ ਰਹੋ, ਨਜ਼ਾਰੇ ਲਓ।